ਸੰਗਰੂਰ ਦੇ ਵਿੱਚ ਆ ਕੇ ਇੱਕ ਅਲੱਗ ਕਿਸਮ ਦਾ ਸਕੂਨ ਮਿਲਦਾ। ਵੈਸੇ ਤਾਂ ਸਾਰੇ Punjab 'ਚ ਜਾਂਦੇ ਰਹਿੰਦੇ ਹਰ ਰੋਜ਼, ਪਰ ਜੋ ਆਪਣੀ ਮਿੱਟੀ ਤੇ ਆ ਕੇ, ਆਪਣੀ ਜਨਮ ਭੂਮੀ ਤੇ ਆ ਕੇ ਜਿਹੜਾ ਸਕੂਨ ਮਿਲਦਾ, ਉਹਦਾ ਉਹਦਾ ਉਹਨੂੰ ਕਿਸੇ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਅੱਜ ਭਵਾਨੀਗੜ੍ਹ ਵਿਖੇ ਸ਼ਾਨਦਾਰ ਸਬ ਤਹਿਸੀਲ ਦਾ ਆਫਿਸ, ਜਿਹਦੇ ਵਿੱਚ ਐਸਡੀਐਮ ਆਫਿਸ, ਫਰਦ ਕੇਂਦਰ ਜਿੱਥੋਂ ਫਰਦਾਂ ਨਿਕਲਣਗੀਆਂ, ਪਟਵਾਰੀ ਸਾਹਿਬ ਬੈਠਣਗੇ, ਕਾਨੂੰਗੋ, ਉਹਨਾਂ ਦਾ ਰਿਕਾਰਡ ਜਿਹੜਾ ਪੂਰਾ, ਪਬਲਿਕ ਦੇ ਬੈਠਣ ਲਈ ਵੇਟਿੰਗ ਰੂਮ, ਬਾਥਰੂਮ, ਪਾਣੀ ਦਾ ਪ੍ਰਬੰਧ, ਤਾਂ ਕਿ ਇੱਕੋ ਛੱਤ ਥੱਲੇ ਸਾਰੇ ਕੰਮ ਹੋ ਜਾਣ। ਪਹਿਲਾਂ ਪਟਵਾਰਖਾਨਾ ਕਿਤੇ ਹੋਰ ਸੀ, ਉੱਥੇ ਜਾਣਾ ਪੈਂਦਾ ਸੀ, ਐਸਡੀਐਮ ਸਾਹਿਬ ਦਾ ਆਫਿਸ ਕਿਤੇ ਹੋਰ ਸੀ, ਫਿਰ ਉੱਧਰ ਜਾਣਾ ਪੈਂਦਾ ਸੀ, ਫਿਰ ਇੱਕ ਅੱਧਾ ਕਾਗਜ਼ ਘਟ ਗਿਆ, ਫਿਰ ਫੇਰ ਪਟਵਾਰਖਾਨੇ ਜਾਣਾ ਪੈਂਦਾ ਸੀ, ਫਿਰ ਕੋਈ ਫਰਦ ਕਿਤੋਂ ਹੋਰ ਮਿਲਦੀ ਸੀ ਤਾਂ ਉੱਥੇ ਜਾਣਾ ਪੈਂਦਾ, ਸਾਰਾ ਦਿਨ ਲਗਭਗ ਜਾਂ ਦੋ ਦਿਨ ਵੀ ਲੱਗ ਜਾਂਦੇ ਸੀਗੇ। ਸੋ ਇਹ ਸੰਗਰੂਰ 'ਚ ਤੀਜੀ ਸਬ ਤਹਿਸੀਲ ਹੈ। ਦਿੜਬਾ ਵੀ ਚੱਲ ਪਈ, ਬਹੁਤ ਸ਼ਾਨਦਾਰ ਹੈ, ਉਦਘਾਟਨ ਹੋ ਗਿਆ, ਚੱਲ ਰਹੀ ਹੈ। ਚੀਮਾ ਵੀ ਚੱਲ ਪਈ, ਚੀਮਾ ਮੰਡੀ ਸੰਤ ਬਾਬਾ ਅਤਰ ਸਿੰਘ ਜੀ ਦਾ ਜਿਹੜਾ ਜਨਮ ਸਥਾਨ ਹੈ, ਤੇ ਅੱਜ ਭਵਾਨੀਗੜ੍ਹ ਦਾ ਵੀ ਸ਼ੁਰੂ ਹੋਇਆ। ਤੇ ਅੱਜ ਸੰਗਰੂਰ ਦੇ ਵਿੱਚ ਚੌਦਾਂ ਪੁਆਇੰਟ ਇਕੱਤੀ ਕਰੋੜ ਰੁਪਈਆ, ਯਾਨੀ ਕਿ ਚੌਦਾਂ ਕਰੋੜ ਇਕੱਤੀ ਲੱਖ ਰੁਪਈਏ ਦੇ ਨਾਲ ਸੀਵਰੇਜ ਨੂੰ ਸਾਫ਼ ਕਰਨ ਵਾਲੀਆਂ ਤੇ ਸੜਕਾਂ ਨੂੰ ਸਾਫ਼ ਕਰਨ ਵਾਲੀਆਂ ਦੋ ਸੌ ਛੱਤੀ ਦੋ ਸੌ ਸੋਲਾਂ ਮਸ਼ੀਨਾਂ ਜਿਹੜੀਆਂ ਸੰਗਰੂਰ ਨੂੰ ਅੱਜ ਭੇਟ ਕੀਤੀਆਂ ਨੇ। ਟੋਟਲ ਅਸੀਂ ਸੱਤ ਸੌ ਤੀਹ ਮਸ਼ੀਨਾਂ ਖਰੀਦੀਆਂ ਹੁਣ ਤੱਕ, ਚਾਲੀ ਕਰੋੜ ਦੇ ਲਗਭਗ ਬਜਟ ਹੈ। ਇਹਦੇ 'ਚ ਛੋਟੀਆਂ ਵੀ ਨੇ ਗਲੀਆਂ 'ਚ ਜਾਣ ਵਾਲੀਆਂ ਮਸ਼ੀਨਾਂ ਤੇ ਵੱਡੇ ਟਰੱਕ ਵੀ ਨੇ, ਜਿਹਨੂੰ ਆਪਾਂ ਸੁਪਰ ਸਕਸ਼ਨ ਮਸ਼ੀਨਾਂ ਕਹਿੰਦੇ ਆ। ਇਹ ਕਲਸਟਰ ਜਿਹੜਾ ਸੰਗਰੂਰ ਨੂੰ ਬਣਾਤਾ ਹੈੱਡ ਆਫਿਸ, ਆਲੇ ਦੁਆਲੇ ਦੇ ਜ਼ਿਲ੍ਹਿਆਂ ਨੂੰ ਵੀ ਜੇ ਲੋੜ ਹੋਊਗੀ ਤਾਂ ਇੱਥੋਂ ਜਾ ਕੇ ਉਹਨਾਂ ਦਾ ਸੀਵਰੇਜ ਦਾ ਇੱਕ ਦਿਨ ਦਾ ਜਾਂ ਦੋ ਦਿਨ ਦਾ ਕੰਮ ਕਰਕੇ ਵਾਪਸ ਫੇਰ ਇੱਥੇ ਆ ਜਾ ਕਰਨਗੀਆਂ। ਤੇ ਨਾਲ ਟੈਕਨੀਕਲ ਸਟਾਫ ਵੀ ਦੋ ਸਾਲ ਵਾਸਤੇ ਉਹਨਾਂ ਕੰਪਨੀਆਂ ਨੇ ਭੇਜਿਆ ਕਿ ਟੈਕਨੀਕਲੀ ਕਿਵੇਂ ਚਲਾਉਣੀਆਂ ਨੇ, ਅਸੀਂ ਸਾਰਾ ਉਹਨਾਂ ਨਾਲ ਐਗਰੀਮੈਂਟ 'ਚ ਕੀਤਾ ਉਹਨਾਂ ਨਾਲ। ਸੋ ਹੁਣ ਇਹ ਸ਼ਹਿਰਾਂ ਦੀ ਸਫਾਈ ਜਿਹੜੀ ਹੈ ਬੜੀ ਦੇਰ ਤੋਂ ਇੱਕ ਨਸੂਰ ਬਣੀ ਪਈ ਹੈ।
ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਬਠਿੰਡਾ ਹੋ ਗਿਆ, ਫਗਵਾੜਾ ਹੋ ਗਿਆ, ਪਟਿਆਲਾ, ਮਤਲਬ ਆਬਾਦੀ ਵਧਣ ਦੇ ਨਾਲ ਨਾਲ, ਕਲੋਨੀਆਂ ਵਧਣ ਦੇ ਨਾਲ ਨਾਲ ਗੰਦਗੀ ਵੀ ਵੱਧ ਰਹੀ ਹੈ। ਲਿਫਾਫੇ ਜਗ੍ਹਾ ਜਗ੍ਹਾ ਪਏ ਨੇ, ਪਲਾਸਟਿਕ ਦੇ ਲਿਫਾਫੇ ਜਾਂ ਸੀਵਰੇਜ ਕਿਤੋਂ ਸਟੱਕ ਹੋ ਗਿਆ। ਉਹਦੇ ਵਾਸਤੇ ਪਹਿਲਾਂ ਸਾਡੇ ਜਿਹੜੇ ਸੀਵਰੇਜ ਦੇ ਕਰਮਚਾਰੀ ਸੀ, ਉਹ ਵਿੱਚ ਵੜ ਕੇ ਸੀਵਰੇਜ ਦੇ ਮੇਨ ਹੋਲ ਨੂੰ ਖੋਲ੍ਹ ਕੇ ਉਹ ਸਫਾਈਆਂ ਕਰਦੇ ਸੀ। ਦੁਰਘਟਨਾਵਾਂ ਵੀ ਬਹੁਤ ਹੋ ਜਾਂਦੀਆਂ, ਅੰਦਰ ਗੈਸ ਬਣ ਜਾਂਦੀ ਹੈ, ਮੌਤਾਂ ਵੀ ਬਹੁਤ ਹੋਈਆਂ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਰਹਿਣਗੇ ਉਹੀ, ਰੋਜ਼ਗਾਰ ਉਹਨਾਂ ਦਾ ਕਿਤੇ ਨਹੀਂ ਜਾਊਗਾ, ਪਰ ਉਹਨਾਂ ਨੂੰ ਮਸ਼ੀਨਾਂ ਮਿਲਣਗੀਆਂ। ਹੁਣ ਉਹ ਬਾਹਰ ਖੜ੍ਹੇ ਹੋ ਕੇ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਉਹੀ ਜਿਹੜਾ ਸੀਵਰੇਜ ਹੈ ਉਹਨੂੰ ਸਾਫ਼ ਕੀਤਾ ਜਾਊਗਾ ਤੇ ਸੜਕਾਂ ਵੀ ਸਾਫ਼। ਨਹੀਂ ਨਹੀਂ, ਬਿਲਕੁਲ ਬਿਲਕੁਲ, ਮੈਂ ਜਾਣਦਾ ਤੁਹਾਨੂੰ, ਜਾਣਦਾ ਜਾਣਦਾ ਜਨਾਬ, ਜਨਾਬ। ਅਸਲ 'ਚ ਤੁਸੀਂ ਤੁਸੀਂ ਜੜ ਜੜ ਤੋਂ ਜਾਣਦੇ ਹੋ ਸਮੱਸਿਆ ਨੂੰ, ਕਿਉਂਕਿ ਤੁਸੀਂ ਹਰ ਰੋਜ਼ ਇਹਨਾਂ ਸਮੱਸਿਆਵਾਂ ਨਾਲ ਜੂਝਦੇ ਹੋ। ਸੋ ਇਹ ਪ੍ਰੋਜੈਕਟ ਜਿਹੜਾ, ਇਹਦੇ 'ਚ ਪੰਪਿੰਗ ਸੈੱਟ ਵੀ ਨੇ, ਸੀਵਰ ਇਨਸਪੈਕਸ਼ਨ ਕੈਮਰਾਜ਼ ਵੀ ਨੇ। ਅੰਦਰ ਕੈਮਰਾ ਲਾ ਕੇ ਪਤਾ ਲੱਗ ਜੂਗਾ ਕਿੱਥੋਂ ਸਟਕ ਹੋਇਆ ਹੋਇਆ ਪਾਣੀ ਕਿੱਥੇ ਕੀ। Latest cameras, jetting cum suction machine ਹੈ, ਮਾਊਸ ਜੈਟਰ ਮਸ਼ੀਨ ਨੇ, ਈ ਰਿਕਸ਼ਾ ਮਾਊਂਟਡ ਜਿਹੜਾ ਉਹ ਵੀ ਮਸ਼ੀਨ ਹੈਗੀ ਹੈ ਈ ਰਿਕਸ਼ੇ ਨਾਲ ਜਿਹੜੀ ਚੱਲਦੀ ਹੈ, ਤੇ ਗ੍ਰੈਬ ਬਕੇਟ ਮਸ਼ੀਨਾਂ ਨੇ ਵੱਡੀਆਂ। ਸੋ ਗੱਡੀਆਂ ਨੂੰ ਹਰੀ ਝੰਡੀ ਦੇਤੀ ਹੈ ਤੇ ਇਸ ਕਲਸਟਰ, ਸੰਗਰੂਰ ਦੇ ਕਲਸਟਰ ਨੂੰ ਪਹਿਲਾ ਜਿਹੜਾ ਖੇਪ ਜਿਹੜੀ ਹੈ ਉਹ ਮਿਲ ਗਈ ਹੈ। ਬਾਕੀ Punjab ਦੇ ਵਿੱਚ ਜਿੰਨੇ ਵੀ ਜ਼ਿਲ੍ਹੇ ਹੋਰ ਨੇ, ਉਹਨਾਂ ਦੇ ਵਿੱਚ ਵੀ ਵਾਰ-ਵਾਰ ਜਾ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਕਰਾਂਗੇ ਉਦਘਾਟਨ ਤੇ ਲੋਕਾਂ ਨੂੰ ਫੈਸਿਲਿਟੀਆਂ ਦੇਵਾਂਗੇ, ਕਿਉਂਕਿ ਸੰਗਰੂਰ ਦਾ ਥੋੜ੍ਹਾ ਜਿਹਾ ਹੱਕ ਬਣਦਾ ਪਹਿਲਾਂ, ਕਿਉਂਕਿ ਇਹ ਮੋਹਰ ਹੀ ਸੰਗਰੂਰ ਵਾਲਿਆਂ ਨੇ ਕੱਢੀ ਹੋਈ ਹੈ। ਤੇ ਭਾਵੇਂ ਉਹ ਦੋ ਹਜ਼ਾਰ ਚੌਦਾਂ ਵਾਲੀ ਹੋਵੇ, ਭਾਵੇਂ ਉਹ ਸਤਾਰਾਂ ਵਾਲੀ ਹੋਵੇ, ਭਾਵੇਂ ਉੱਨੀ ਵਾਲੀ ਹੋਵੇ, ਭਾਵੇਂ ਬਾਈ ਵਾਲੀ ਹੋਵੇ, ਸੋ ਚੌਵੀ ਵਾਲੀ ਵੀ ਤੁਸੀਂ, ਤੁਹਾਡੇ ਪਿਆਰ ਦਾ ਕੋਈ ਮੁੱਲ ਨਹੀਂ ਕਿਸੇ ਕਰੰਸੀ 'ਚ। ਸੋ ਜਿੱਥੇ ਵੀ ਜਾਂਦੇ ਹਾਂ, ਪਹਿਲਾਂ ਤਾਂ ਆਪਾਂ ਨੂੰ ਤਾਂ ਐਂ ਪੁੱਛਦੇ ਸੀਗੇ ਵੀ ਸੰਗਰੂਰ ਹੈ ਕਿੱਥੇ ਜੀ, ਫਿਰ ਅਸੀਂ ਕਹਿੰਦੇ ਸੀ ਪਟਿਆਲੇ ਕੋਲੇ ਹੈ ਜੀ। ਪਟਿਆਲਾ ਕਿੱਥੇ? ਹਾਂ, ਪਟਿਆਲਾ ਮਸ਼ਹੂਰ ਹੈ, ਪਟਿਆਲਾ ਕਿੱਥੇ? ਉਹ ਅੰਬਾਲੇ ਕੋਲੇ ਹੈ ਜੀ। ਐਂ ਕਰਦੇ ਕਰਦੇ ਸਾਨੂੰ ਚੰਡੀਗੜ੍ਹ ਲੈ ਜਾਂਦੇ ਸੀਗੇ ਜੀ। ਹੁਣ ਸਿੱਧਾ ਹੀ ਕਹਿ ਦਿਓ ਸੰਗਰੂਰ, ਅੱਛਾ ਜੀ, ਅੱਛਾ bhagwant mann, ਵਾਹ ਉਹ ਸੰਗਰੂਰ, ਵਾਹ ਬਸ ਠੀਕ ਹੈ।
ਹੁਣ ਜਾਣਦੇ ਆ ਸੰਗਰੂਰ ਨੂੰ, ਕਿਉਂਕਿ ਸੰਗਰੂਰ ਦਾ ਨਾਮ ਵਿਧਾਨ ਸਭਾ 'ਚ, ਸੰਗਰੂਰ ਦਾ ਨਾਮ ਲੋਕ ਸਭਾ 'ਚ, ਸੰਗਰੂਰ ਦਾ ਨਾਮ ਰਾਜ ਸਭਾ 'ਚ ਜਦੋਂ ਵੀ ਗੂੰਜਦਾ ਤਾਂ ਪਹਿਲਾਂ ਆਪਾਂ ਵੱਡੇ ਵੱਡੇ ਲੀਡਰਾਂ ਦੇ ਹਲਕਿਆਂ ਨੂੰ ਜਾਣਦੇ ਹੁੰਦੇ ਸੀ ਦੇਸ਼ 'ਚ, ਵੀ ਉਹ ਉੱਥੋਂ ਲੜਦੇ ਹੁੰਦੇ ਆ, ਉਹ ਉੱਥੋਂ ਲੜਦੇ ਹੁੰਦੇ ਆ, ਪਰ ਆਪਣੇ ਵਾਲੇ ਏਰੀਏ ਨੂੰ ਜ਼ਿਆਦਾ ਜ਼ਿਆਦਾ ਬੈਕਵਰਡ ਕਹਿੰਦੇ ਸੀ। ਪਰ ਹੁਣ ਸੰਗਰੂਰ ਜਿਹੜਾ ਉਹ ਪਛੜਿਆ ਨਹੀਂ ਹੋਇਆ। ਹੁਣ ਉਹ ਸਾਰੇ ਦੇਸ਼ ਦੇ ਸ਼ਹਿਰਾਂ ਤੋਂ ਹੌਲੀ ਹੌਲੀ ਸਾਈਡ ਮੰਗੀ ਜਾਂਦੇ, ਪਰਾਂ ਹੋ ਜਾ ਵੀ ਮੈਂ ਅੱਗੇ ਲੰਘਣਾ ਹੈ। ਤੇ।